ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਝੋਟੀਆਂ ਦਿਖਾਵਾਂਗੇ, ਚਾਰ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਵੈੜ ਝੋਟੀ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਕਮਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਕੰਮ ਡੇ
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਠੀਕ ਹੈ ਮਹਾਰਾਜ ਜੀ, ਵਧੀਆ, ਕਿਰਪਾ ਬਾਬੇ ਘੁੰਮਣ ਪਾਤਸ਼ਾਹ ਦੀ।
ਚਲੋ ਜੀ, ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ, ਨਾ ਭਾਜੀ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ,
ਠੀਕ ਆ ਜੀ, ਤੇ ਫੋਨ ਨੰਬਰ ਬੋਲ ਦਿਓ।
ਹਾਂਜੀ, ਨੱਬੇ ਪੰਜ ਇਕਾਹਠ ਚੁਰਾਨਵੇਂ ਤਿੰਨ ਗਿਆਰਾਂ।
ਠੀਕ ਆ ਜੀ, ਤੇ ਇੱਧਰੋਂ ਕਰੀਏ ਸ਼ੁਰੂਆਤ ਜੀ।
ਹਾਂਜੀ ਹਾਂਜੀ, ਇੱਧਰੋਂ ਕਰ ਲਓ ਪਹਿਲਾਂ ਕੱਟੀ ਤੋਂ ਜੀ।
ਠੀਕ ਆ, ਲਓ ਜੀ, ਪਹਿਲਾ ਸੂਆ ਕੱਟੀ ਦਿਖਾਉਣ ਲੱਗਿਆ ਝੋਟੀ। ਬਾਈ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਭਾਜੀ ਪਰਸੋਂ ਦੀ ਸੂਈ ਜੇ, ਅਤੇ ਤਿੰਨ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਠੀਕ ਹੈ ਠੀਕ ਹੈ ਜੀ। ਕਿੰਨਾ ਕੁ ਬੋਲਾ ਬਾਲਾ ਇੱਕੋ ਜੇ?
ਬੋਲਾ ਭਾਜੀ ਸੱਤ ਤੋਂ ਅੱਠ ਲੀਟਰ ਵਿੱਚ ਹੈ ਇਹਦਾ।
ਠੀਕ ਹੈ ਠੀਕ ਹੈ। ਲਓ ਜੀ, ਸੱਤ ਤੋਂ ਅੱਠ ਲੀਟਰ ਜਿਹੜਾ ਬੋਲਾ ਸਟਾਰਟ ਆ।
ਹਾਂਜੀ,
ਤੇ ਜਵਾਕ ਕੀ ਜੇ ਪਿੱਛੇ?
ਜਵਾਕ ਇਹਦੇ ਕੱਟਾ ਜੇ,
ਠੀਕ ਆ ਜੀ, ਮੇਲ ਕਾਫ ਆ ਗਿਆ ਜੋ ਵੀ ਤਾਂ ਆਪਾਂ ਦਿਖਾ ਦਿੰਦੇ ਤੁਹਾਨੂੰ।
ਲੈ ਜਾਓ,
ਦੰਦਾਂ ਜਾ ਕੇ ਬਾਹਰ ਦੰਦਾਂ ਜੋ?
ਚਾਰ ਦੰਦ ਹੈ ਜੀ।
ਲਓ ਜੀ, ਚਾਰ ਦੰਦ ਝੋਟੀ ਤੇ ਥਣਾਂ ਦਾ ਸਾਈਜ਼ ਗਿਆ ਤੇ ਅਡਰ ਕੁਆਲਿਟੀ ਜਿਹੜੀ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ ਗਈ ਆ ਤੇ ਹਵਾਨਾ ਵੀ ਐਨ ਬਿੰਦੀਆਂ ਵਾਲਾ ਆ ਗਿਆ ਵਾ।
ਹੌਲੀ ਹੌਲੀ ਕਰ ਹੌਲੀ।
ਘੁਮਾ ਲਓ।
ਲਓ ਜੀ, ਨੀਲੀ ਦੇ ਵਿੱਚ ਆ ਗਈ ਆ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਵਾ। ਤੇ ਕਿੰਨਾ ਕੁ ਭਰੀ ਜਾਊ ਦੁੱਧ ਭਾਜੀ?
ਦੁੱਧ ਭਾਜੀ ਬਾਰਾਂ ਲੀਟਰ ਦੀ ਗਰੰਟੀ ਦਵਾਂਗੇ ਤੁਹਾਨੂੰ ਜੀ।
ਠੀਕ ਹੈ ਠੀਕ ਹੈ। ਲਓ ਜੀ, ਬਾਰਾਂ ਲੀਟਰ ਦੀ ਗਰੰਟੀ।
ਜਵਾਕ ਕਿਹੜਾ ਹੈ?
ਉਹ ਫੜ ਲੈ ਜੇ ਕੱਟਾ ਹੋਵੇ।
ਠੀਕ, ਆਹ ਵਾਲਾ ਆ ਗਿਆ ਜੀ ਮੇਲ ਕਾਫ। ਠੀਕ ਆ ਜੀ, ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ ਵਾ ਤੇ ਥਣ ਵੀ ਨੋਕ ਵਾਲਾ ਲੱਗਾ ਪਿਆ ਵਾ, ਐਨ ਕੱਲਾ ਕੱਲਾ ਥਣ ਲੱਗਾ ਵਾ
ਬਹੁਤ
ਫੜਿਓ ਪੂਛ ਮਾੜੀ ਜਿਹੀ।
ਤੇ ਬਾਰਾਂ ਲੀਟਰ।
ਚਵਾਈ ਇੱਕ ਨੰਬਰ ਦੀ, ਠੰਡੀ ਧੀਰੀ ਆ।
ਅੱਛਾ ਜੀ, ਆਹ ਫੜਿਆ ਮਾੜੀ ਜਿਹੀ ਪੂੰਛ।
ਹਾਂ,
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਚੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ ਵਾ। ਤੇ ਮੁੱਲ ਬਾਈ ਇਹਦਾ ਕੀ ਕਰਨਾ ਫਿਰ?
ਮੁੱਲ ਭਾਜੀ ਮੰਗਣ ਨੂੰ ਤੇ ਇਹੋ ਜਿਹੀ ਝੋਟੀ ਅਸੀਂ ਇੱਕ ਦਸ ਦੀਆਂ ਪੰਦਰਾਂ ਦੀਆਂ ਵੇਚੀਆਂ ਵਾ।
ਹਾਂਜੀ,
ਮੁੱਲ ਹੁਣ ਇਹਦੇ ਇੱਕ ਪੰਜ ਜੇ ਤੇ ਲੱਖ।
ਕਰ ਦਈਏ ਮਾਨਤਾਨ
ਮਾਨਤਾਨ ਵਾਲੀ ਗੱਲ ਇੱਕ ਜਾਇਜ਼ ਹੀ ਕੀਤੀ ਜੀ, ਕੱਟੀ ਬੜੀ ਚੰਗੀ ਜੀ ਭਾਜੀ।
ਤੇ ਕਰ ਦਈਏ। ਚਲੋ ਹੁਣ ਸੂਆ ਸਾਵਾ ਬਥੇਰਾ ਪੈ ਗਿਆ ਵਾ,
ਕੋਈ ਗੱਲ ਨੀ, ਜੂਆ ਪੈ ਗਿਆ, ਇਹ ਕੱਟੀਆਂ ਕਿੱਥੇ ਲੱਭਣ ਡੀਆਂ, ਜੂਆ ਪੈ ਗਿਆ ਤੇ
ਚਲ ਛੱਡ ਦੋ, ਹਜ਼ਾਰ ਖੰਡ ਛੱਡ ਦੋ, ਕੋਈ ਨਹੀਂ।
ਚੱਲ ਕਰ ਦੋ ਥੋੜਾ ਬਹੁਤਾ।
ਚਲੋ ਚਲੋ ਦੋ ਹਜ਼ਾਰ ਰੁਪਏ ਛੱਡ ਦਾਂਗੇ।
ਇੱਕ ਤਿੰਨ, ਇੱਕ ਤਿੰਨ ਦੀ।
ਹਾਂਜੀ, ਪੂਰੇ ਲੱਖ ਦੀ ਦੇ ਦਾਂਗੇ।
ਲੱਖ ਦੀ ਗਿਆ ਪਹਿਲਾਂ।
ਠੀਕ ਆ। ਲਓ ਜੀ, ਪੂਰੇ ਲੱਖ ਦੀ ਤੇ ਬਿਲਕੁਲ ਹੀ ਜਿਹੜੀ ਐਨ ਝੋਟੀ ਬਾਰਾਂ ਲੀਟਰ ਵਾਲੀ ਆ। ਚਲੋ ਕੋਈ ਬਾਕੀ ਅੱਗੇ ਸਾਂਭਣ ਵਾਲਾ ਭਰਾ ਲੈ ਜੂ ਤੇ ਚਲੋ ਦੁੱਧ ਚੰਗਾ ਕੱਢੀ ਜਾਊ।
ਹਾਂ, ਬਹੁਤ ਕੱਟੀ ਖੜੀ ਆ ਤੇ ਠੰਡੀ ਧੀਰੀ ਆ।
ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਗਿਆ ਵਾ। ਕਰੋ ਜੀ ਚੈੱਕ। ਤੇ ਆਹ ਕਿਵੇਂ ਭਾਈ ਦੂਜੇ ਨੰਬਰ ਤੇ?
ਇਹ ਵੀ ਪਹਿਲਾਂ ਕੱਟੀ ਸੂਈ ਜੇ, ਅੱਜ ਸਵੇਰੇ ਮਨੇਰੇ ਸੂਈ ਜੇ।
ਅੱਛਾ ਜੀ, ਠੀਕ ਆ।
ਹਾਂਜੀ,
ਕਿੰਨਾ ਕੱਢਿਆ ਬੋਲਾ?
ਇਹ ਅੱਜ ਆ ਸੂਈ ਜੇ, ਅੱਜ ਬੋਲਾ ਥਾਣੀ ਵੇਖ ਕੇ ਲੈਂਦੀ ਜੇ।
ਅੱਛਾ ਅੱਛਾ ਅੱਛਾ, ਠੀਕ ਆ ਜੀ।
ਹਾਂਜੀ,
ਤੇ ਖੋਲਿਓ ਬਾਈ ਜੀ ਵੀ ਫਿਰ।
ਵਧੀਆ ਨਿਕਲੀ ਚਵਾਈ ਚੂਈ।
ਹਾਂ, ਚਵਾਈ ਬੜੀ ਵਧੀਆ, ਠੰਡੀ ਧੀਰੀ ਹੈ ਵੀ।
ਠੀਕ।
ਠੀਕ ਆ ਜੀ। ਤੇ ਆਹ ਭਾਲ ਭੁਲ ਜੀ ਇੱਕ ਸਾਈਡ ਤੇ ਕਿ ਜਾਂ?
ਹਾਂ, ਇਹ ਭਾਲੇ ਪਈ ਜੇ।
ਠੀਕ ਆ ਜੀ, ਆਹ ਵਾਲਾ ਬਿਲਕੁਲ ਅਜੇ ਇਹਦਾ ਤਾਜ਼ਾ ਬੱਚਾ ਜੀ, ਕਟਾ ਕੱਟੀਏ ਜੇ।
ਆਹ ਬੱਚਾ ਬਿਲਕੁਲ ਆ ਵੇਖ ਤਾਜੀ ਜੀ, ਕੱਟਾ ਜੇ ਵੀ।
ਲਓ ਜੀ, ਜੈਡ ਬਲੈਕ, ਪੂਛ ਤੱਕ ਜਿਹੜੇ ਵਾਲ ਸਾਰੇ ਕਾਲੇ ਆ ਕੱਟੇ ਦੇ।
ਲੈ ਜਾਓ ਵੀਰ ਜੀ, ਲੈ ਜਾਓ।
ਤੇ ਕਰੋ ਜੀ ਇਹਦੀ ਫੇਸ ਕੁਆਲਿਟੀ ਚੈੱਕ। ਸਿੰਗ ਸੁੰਗ ਜਿਹੜਾ ਚੰਗਾ ਲੱਗਾ ਵਾ ਕਰਮ ਵਾਲੀ ਨੂੰ, ਤੇ ਇਹ ਵੀ ਪਹਿਲਾ ਸੂਆ ਸੂਈ ਆ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਕੱਢਿਆ ਵਾ। ਬਾਕੀ ਆ ਇੱਕ ਸਾਈਡ ਤੇ ਬਾਈ ਹੁਣੀ ਕਹਿੰਦੇ ਕਿ ਭਲ ਪਈ ਆ, ਤੇ ਹਵਾਨਾ ਜਿਹੜਾ ਇਹਦਾ ਵੀ ਅੱਖਾਂ ਵਾਲਾ ਆ ਗਿਆ ਵਾ। ਇਹ ਭਾਜੀ ਕਿੰਨੇ ਕੁ ਦੁੱਧ ਵਾਲੀ ਵੈਸੇ?
ਇਹ ਭਾਜੀ ਦਸ ਲੀਟਰ ਦੁੱਧ ਭਰੀ ਜਾਊਗੀ,
ਠੀਕ ਹੈ, ਠੀਕ ਹੈ। ਲਓ ਜੀ, ਦਸ ਕੁ ਲੀਟਰ ਜਿਹੜਾ ਬਾਈ ਕਹਿੰਦਾ ਕਿ ਦੁੱਧ ਭਰੀ ਜਾਊਗੀ। ਚਵਾਈ ਨਹੀਂ ਫੁੱਲ ਕੀਤੀ ਬਾਈ ਉਹਨਾਂ ਅਜੇ, ਤੇ ਥਣ ਥੁਣ ਜਿਹੜੇ ਪਾਸ ਕਰਕੇ ਲੈ ਕੇ ਆਏ ਆ ਬਾਈ ਹੁਣੀ।
ਬਿਲਕੁਲ ਸੀਲ ਠੰਡੀ ਠੰਡੀ ਆ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੁਲੀਆਂ ਬਾਈ ਹੁਣੀ ਦੱਸਦੇ ਕਿ ਬਹੁਤ ਹੀ ਜ਼ਿਆਦਾ ਆ ਗਈਆਂ ਵਾ।
ਇਹ ਮੁੱਤਰਾ
ਚੱਲ ਕੋਈ ਗੱਲ ਨਹੀਂ। ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਵਾ, ਐਨ ਗਿੱਠ ਗਿੱਠ ਤੇ ਇਹਦਾ ਵੀ ਲੱਗਾ ਵਾ।
ਬਹੁਤ ਚੰਗਾ ਹੈ, ਸਫਾਈ ਬੜੀ ਇਹਦੀ ਵੀ ਥੱਲੇ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਇਹਦਾ ਭਾਜੀ ਪਚਾਨਵੇਂ ਹਜ਼ਾਰ ਜੀ।
ਅੱਛਾ ਜੀ, ਇਹ ਹਾਂ ਨਾ
ਹਾਂਜੀ, ਆਣਾ ਕੋ ਦੋ ਹਜ਼ਾਰ ਹੋਰ ਮਾਨਤਾਨ ਕਰ ਲਾਂਗੇ।
ਕਿੰਨੇ? ਤਰਾਨਵੇਂ ਦੀ?
ਹਾਂਜੀ, ਨੱਬੇ ਹਜ਼ਾਰ ਦੀ ਦੇ ਦਾਂਗੇ ਭਾਜੀ,
ਠੀਕ ਠੀਕ ਹੈ। ਲਓ ਜੀ, ਨੱਬੇ ਹਜ਼ਾਰ ਦੀ, ਇਹ ਵੀ ਪਹਿਲਾ ਸੂਆ ਸੂਈ ਆ ਝੋਟੀ। ਤੇ ਬਾਕੀ ਕੋਈ ਚਲੋ ਇਹ ਵੀ ਸਾਂਭਣ ਵਾਲਾ ਲੱਗੂ, ਦੁੱਧ ਦਸ ਤੋਂ ਪਲੱਸ ਵਿੱਚ ਹੋ ਸਕਦਾ ਚਵਾ ਸਕਦੇ, ਤੇ ਬਾਕੀ ਦਸ ਦੀ ਬਾਈ ਹੁਣੀ ਕਹਿੰਦੇ ਕਿ ਗਰੰਟੀ ਆ, ਦਸ ਲੀਟਰ ਦੁੱਧ ਭਰੀ ਜਾਊਗੀ। ਤੇ ਆਹ ਤੇ ਠੀਕ ਆ ਜੀ, ਤੀਜੇ ਨੰਬਰ ਤੇ ਬਾਈ ਜੀ ਕਿਵੇਂ ਆ?
ਆਰਾਮ ਨਾਲ ਭਰੀ ਜਾਊਗੀ। ਹਾਂਜੀ, ਇਹ ਮੈਂ ਤੀਜੇ ਸੂਏ ਸੂਈ ਜੇ।
ਅੱਛਾ ਜੀ,
ਹਾਂਜੀ, ਬਹੁਤ ਖਰੀ ਮੈਂ ਥੱਲੇ ਵੀ ਤਾਜੀ ਬਿਲਕੁਲ ਸੂਈ ਜੇ।
ਅੱਛਾ ਜੀ,
ਇਹ ਥੱਲੇ ਨੌ ਲੀਟਰ ਬੋਲਾ ਹੈਗਾ ਜੀ।
ਠੀਕ ਹੈ। ਲਓ ਜੀ, ਨੌ ਲੀਟਰ ਬੌਲਾ ਜਿਹੜਾ ਇਹਦੇ ਕੋਲ ਸਟਾਰਟ ਆ। ਤੇ ਤਿੰਨ ਕੁ ਦਿਨ ਹੋ ਗਏ ਸੂਈ ਨੂੰ?
ਆ ਚਾਰ ਦਿਨ ਹੋਏ, ਤਿੰਨ ਦਿਨ ਅੱਜ।
ਠੀਕ ਹੈ। ਲਓ ਜੀ, ਤਿੰਨ ਚਾਰ ਦਿਨ ਹੋ ਗਏ, ਤੇ ਇਹ ਵੀ ਬਿਲਕੁਲ ਅਜੇ ਨਾੜੂ ਤੇ ਆ ਵਾ।
ਆ
ਫੀਮੇਲ?
ਕੱਟੀ ਜੇ ਦੇ ਮਗਰ।
ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ, ਬਿਲਕੁਲ ਹੀ ਤਾਜ਼ਾ ਵਾ ਤੇ ਨਾੜੂ ਨੂੜੂ ਬਿਲਕੁਲ ਹੀ ਨਾਲ ਆ।
ਖੋਲੋ ਵੀਰ ਜੀ, ਖੋਲੋ।
ਤੇ ਖੋਲਿਓ ਵੀਰ ਜੀ ਇਹ ਵੀ ਫਿਰ। ਇਹ ਬਾਈ ਕਿੰਨਾ ਕੁ ਭਰੂ ਦੁੱਧ?
ਇਹ ਦੁੱਧ ਭਾਜੀ ਇਹ ਗਿਆਰਾਂ ਬਾਰਾਂ ਕਿਲੋ ਦੁੱਧ ਕੱਢੂਗੀ।
ਅੱਛਾ ਜੀ,
ਹਾਂ, ਪਲੀ ਜੁੜੀ ਮੈਂ, ਇਹ ਕਿਹੜੀ ਛੋਟੀ ਆ।
ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਲੀਟਰ ਪਈ ਜਾਂਦਾ, ਇਹ ਵੀ ਦੁੱਧ ਭਰੀ ਜਾਊਗੀ। ਬਾਕੀ ਸਿੰਗ ਜ਼ਰੂਰ ਥੋੜਾ ਜਿਹਾ ਕਰ ਗਈ ਹੈ ਖੁੱਲਾ।
ਆ ਪਿੱਠ ਪੂਰਾ ਬਹੁਤ ਸਾਫ ਆ,
ਬਾਕੀ ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ, ਚੈੱਕ ਕਰ ਸਕਦੇ ਤੁਸੀਂ।
ਚਵਾਈ ਬੜੀ ਚੰਗੀ ਲੱਗੀ ਹੈ, ਇੱਕ ਨੰਬਰ ਦੀ ਆ।
ਠੀਕ ਹੈ, ਠੀਕ ਹੈ ਜੀ। ਤੇ ਨੀਲੀ ਥੋੜਾ ਜਿਹਾ ਪੱਖ ਰੱਖਦੀ, ਹਵਾਨੇ ਤੇ ਵੀ ਡੱਬ ਜੇ ਆ ਗਏ ਆ, ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ ਕਰਮ ਵਾਲੀ ਨੂੰ। ਤੇ ਇਹਦੇ ਕੋਲ ਮੌਕੇ ਤੇ ਨੌ ਲੀਟਰ ਬੋਲਾ ਹੀ ਬੋਲਾ ਸਟਾਰਟ ਹੈ ਜੇ। ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚਵਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਲੱਗਾ ਪਿਆ ਵਾ। ਇਹਦਾ ਭਾਜੀ ਕਿਹੜਾ ਜੇ ਦਿਖਾ ਤਾ ਇਹਦਾ ਜਵਾਕ?
ਹਾਂਜੀ, ਇਹ ਆ ਕੱਟੀ
ਆਇਆ ਇਹੋ ਹੀ
ਆ ਠੀਕ ਠੀਕ ਹੈ ਜੀ।
ਜੇ
ਆਹ ਵਾਲਾ ਫੀਮੇਲ ਕਾਫ ਜੇ, ਪਹਿਲਾਂ ਹੀ ਦਿਖਾ ਦਿੱਤਾ ਸੀ ਆਪਾਂ।
ਵਿਖਾਇਆ ਜੇ।
ਤੇ ਫੜਿਓ ਪੂਛ ਭਾਜੀ।
ਫੜੇ ਪੂਛ ਮੜੀ।
ਭਾਜੀ। ਅਸੀਂ ਬਿਲਕੁਲ ਜਿੰਨਾ ਜਿੰਨਾ ਦੁੱਧ ਉਹਨਾਂ ਨੂੰ ਦੱਸਣਾ, ਇਹ ਨਹੀਂ ਹੈਗਾ ਵੀ ਕੋਈ ਬਾਰਾਂ ਤੇਰਾਂ ਕਹਿ ਦਈਏ, ਮੁੜ ਕੇ ਨਿਕਲ ਕੇ ਇਹਦੇ ਘਰ ਸੱਤ ਅੱਠ ਕਿਲੋ, ਸੱਤ
ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਬਿਲਕੁਲ
ਹੂੰ।
ਅੱਠ ਕਿਲੋ ਜਾ ਕੇ, ਆਪਾਂ ਉਹ ਕੰਮ ਨਹੀਂ ਕਰਦੇ ਹੈਗੇ।
ਸਹੀ ਗੱਲ ਹੈ ਜੀ। ਲਓ ਜੀ, ਚੱਡਾ ਚੱਡਾ ਜਿਹੜਾ ਬਹੁਤ ਹੀ ਬਿਲਕੁਲ ਸਹੀ ਗੱਲ ਹੈ ਜੀ, ਕੰਮ ਸਾਫ ਸੁਥਰਾ ਕਰਨਾ ਚਾਹੀਦਾ ਜੀ, ਲੰਮਾ ਚਿਰ ਚੱਲ ਜਾਂਦਾ ਬੰਦਾ।
ਅਸੀਂ ਦੱਸੀਦਾ ਉਹਨਾਂ ਜਿੰਨਾ ਕੁ ਹੁੰਦਾ ਵਾ। ਹਾਂ ਹਾਂਜੀ ਹਾਂਜੀ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਭਾਜੀ ਮੁੱਲ ਪਚਾਸੀ ਹਜ਼ਾਰ ਜੇ।
ਅੱਛਾ ਜੀ,
ਹਾਂਜੀ, ਬਿਆਸੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ। ਲਓ ਜੀ, ਇਹ ਬਿਆਸੀ ਹਜ਼ਾਰ ਦੀ ਤੇ ਤੀਸਰਾ ਸੂਆ ਸੂਈ ਆ ਕਰਮ ਵਾਲੀ।
ਹਾਂ,
ਤੇ ਦੁੱਧ ਜਿਹੜਾ ਬਾਰਾਂ ਲੀਟਰ ਭਰੀ ਜਾਊਗੀ। ਤੇ ਹਵਾਨਾ ਹਵੂਨਾ ਇਹਦਾ ਵੀ ਬਹੁਤ ਹੀ ਜ਼ਿਆਦਾ ਸਫਾਈਆਂ 'ਚ ਆ ਗਿਆ ਵਾ। ਤੇ ਚੌਥੇ ਨੰਬਰ ਤੇ ਭਾਜੀ ਕਿਵੇਂ ਝੋਟੀ?
ਇਹ ਆ ਵੀ ਝੋਟੀ ਤੀਜੇ ਸੂਏ ਸੂਈ ਜੀ।
ਤੀਸਰਾ ਸੂਆ।
ਹਾਂਜੀ।
ਠੀਕ ਆ ਜੀ। ਲਓ ਜੀ, ਇਹ ਵੀ ਤੀਸਰਾ ਸੂਆ ਸੂਈ ਹੈ।
ਹਾਂ, ਇਹ ਵੀ ਬਿਲਕੁਲ ਤਾਜ਼ੀ ਆ, ਇਹ ਚਾਰ ਪੰਜ ਦਿਨ ਹੋਏ ਸੂਈ ਨੂੰ।
ਅੱਛਾ ਜੀ, ਠੀਕ ਹੈ ਠੀਕ ਹੈ ਜੀ। ਲਓ ਜੀ, ਇਹ ਵੀ ਚਾਰ ਪੰਜ ਦਿਨ ਦੇ ਆਸ-ਪਾਸ ਟਾਈਮ ਹੋਇਆ ਵਾ।
ਹਾਂਜੀ।
ਇਹ ਕੋ ਕਿੰਨਾ ਜੀ ਬੋਲਾ?
ਇਹਦੇ ਕੋਲ ਭਾਜੀ ਛੇ ਲੀਟਰ ਜੇ ਬੋਲਾ।
ਅੱਛਾ ਜੀ,
ਆਹੋ, ਐਵੇਂ ਤੁਹਾਨੂੰ ਕਹੀਏ ਵੀ ਅੱਠ ਨੌ ਦਸ ਆ।
ਠੀਕ ਹੈ ਠੀਕ ਹੈ। ਨਹੀਂ, ਬਿਲਕੁਲ ਸਿਆਣੀ ਗੱਲ ਆ ਜੀ।
ਅਸੀਂ ਬਿਲਕੁਲ ਜਿੰਨਾ ਜਿੰਨਾ ਮਤਲਬ ਹੈਗਾ ਉਹਨਾਂ ਨਾਲ ਦੱਸਣ ਦੇ ਆਪਾਂ, ਗਲਤ ਨਹੀਂ ਕਰ ਦਿੰਦੇ ਹੈਗੇ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਖੋਲ ਦਿਓ ਵੀਰ ਜੀ ਇਹ ਵੀ ਫਿਰ,
ਖੋਲੋ ਜੀ। ਸੂਆ ਦੂਜਾ ਹੀ ਲੱਗਦੀ ਵੇਖਣ ਨੂੰ।
ਆਹ
ਵੇਖਣ ਨੂੰ ਘੱਟ ਲੱਗਦੀ ਹੈ।
ਹੂੰ।
ਲਓ ਜੀ, ਸੂਆ ਇਹ ਵੀ ਬਾਈ ਹੋਣੀ ਕਹਿੰਦੇ ਕਿ ਤੀਸਰਾ ਵਾ। ਹਾਂਜੀ।
ਹਾਂਜੀ।
ਲਓ ਜੀ, ਫੇਸ ਕੁਆਲਿਟੀ ਜੈਡ ਬਲੈਕ ਆ ਗਈ ਜੇ ਵੈਸ ਕਰਮ ਵਾਲੀ।
ਇਹ ਵੀ ਚਵਾਈ ਚੁਈ ਬਹੁਤ ਇੱਕ ਨੰਬਰ ਦੀ।
ਠੀਕ ਹੈ ਠੀਕ ਹੈ ਜੀ। ਇਹ ਕਿੰਨਾ ਕੁ ਭਰੀ ਜਾਊਗਾ ਇਹ?
ਇਹ ਨਾ ਉਹਨਾਂ ਅੱਠ ਨੌ ਦਸ ਲੀਟਰ ਤੇ ਕੱਢੀ ਜਾਊਗੀ।
ਇਹਦਾ ਜਵਾਕ ਕਿਹੜਾ ਆ ਜੇ?
ਠੀਕ ਹੈ ਜੀ।
ਹਾਂਜੀ, ਇਹਦੀ ਆਪ ਵਾਲੀ ਕੱਟੀ ਜੇ,
ਆਹ ਲਓ ਜੀ, ਇਹ ਨੀਲੀ ਦਾ ਆ ਗਿਆ ਜੇ ਜਵਾਕ ਇਹਦੇ ਪਿੱਛੇ ਕੱਟਾ ਕੱਟੀ।
ਕੱਟੀ ਆ।
ਲਓ ਜੀ, ਇਹ ਵੀ ਫੀਮੇਲ ਕਾਫ ਜੇ ਇਹਦੇ ਪਿੱਛੇ ਵੀ। ਤੇ ਫੇਸ ਕੁਆਲਿਟੀ ਫੇਰ ਤੋਂ ਚੈੱਕ ਕਰ ਸਕਦੇ ਤੁਸੀਂ। ਆਖੋ ਲੱਥਾ।
ਖੋ ਵੀ ਲੱਥਾ,
ਹਾਂਜੀ, ਕੋਪ ਲੱਤਾਂ ਜੀ।
ਠੀਕ ਹੈ ਠੀਕ ਹੈ ਜੀ।
ਹਾਂਜੀ
ਪੁਰਾਣਾ ਹੀ ਲੱਥਾ ਕਿਤੇ।
ਪੁਰਾਣਾ ਹੀ ਕਿਤੇ ਪਹਿਲਾਂ ਹੀ ਆ। ਲਓ ਜੀ, ਹੈ ਸਿੰਗਲ ਹੱਡੀ ਜੇ ਤੇ ਚਲੋ ਇਹ ਵੀ ਕੋਈ ਵੀਰ ਸੇਵਾ ਵਾਲਾ ਲੈ ਜਾਊਗਾ ਥੋੜੇ ਜਿਹੀ ਹਨਾ, ਮਸਲਾ ਉਹੋ ਜਿਹੀ ਕਰਵਾਈ ਆ।
ਹਾਂਜੀ, ਉਹ ਜੇ ਬਿਲਕੁਲ ਬੇਖਸ਼ਮ ਕਰਵਾਈ ਆ ਤੇ।
ਠੀਕ ਹੈ ਠੀਕ ਹੈ। ਸੇਵਾ ਨਹੀਂ ਕੀਤੀ ਨਹੀਂ, ਝੋਟੀ ਚੰਗੀ ਚਲੋ।
ਹਾਂਜੀ,
ਤੇ ਚਲੋ ਜੀ ਵੀਰ, ਕੋਈ ਭਰਾ ਸੇਵਾ ਵਾਲਾ ਲੈ ਜੂ ਤੇ ਦੁੱਧ ਇਹ ਵੀ ਚੰਗਾ ਕੱਢੇ ਜਾਊਗੀ। ਬਾਕੀ ਥਣ ਥੁਣ ਜਿਹੜਾ ਬਿਲਕੁਲ ਸਹੀ ਗੱਲ ਹੈ ਜੀ।
ਆ ਦੁੱਧ ਤੇ ਵੇਖੋ ਜੀ ਸੇਵਾ ਦਾ ਵਾ, ਜਿੰਨਾ ਮਰਜ਼ੀ ਕਰ ਲਓ।
ਹਾਂਜੀ ਹਾਂਜੀ। ਇਹਦਾ ਬਾਈ ਜੀ ਕੀ ਕਰਨਾ ਮੁੱਲ ਇਹਦਾ?
ਹਾਂਜੀ, ਇਹਦਾ ਮੁੱਲ ਤੇ ਬਹੱਤਰ ਹਜ਼ਾਰ ਕਰੀਦਾ ਜੇ, ਸੱਤਰ ਦੀ ਦੇ ਦਾਂਗੇ।
ਅੱਛਾ ਜੀ, ਸੱਤਰ ਦੀ।
ਹਾਂਜੀ,
ਚਲੋ ਮੌਕੇ ਤੇ ਕਰ ਲਿਓ ਥੋੜੇ ਬਹੁਤੇ ਤੁਸੀਂ ਹਨਾ ਮਾਨਤਾਨ ਸਰ।
ਚਲੋ ਹੋਰ ਹਜ਼ਾਰ ਖੰਡ ਮਾਨਤਾਨ ਕਰ ਲਾਂਗੇ।
ਠੀਕ ਹੈ। ਲਓ ਜੀ, ਮੌਕੇ ਤੇ ਬਾਈ ਕਹਿੰਦਾ ਕਿ ਫੁੱਲ ਮਾਨਤਾਨ ਜ਼ਰੂਰ ਕਰਾਂਗੇ। ਤੇ ਝੋਟੀ ਚੰਗੀ ਆ, ਚਲੋ ਕੋਈ ਵੀਰ ਭਰਾ ਸਾਂਭ ਲੂਗਾ ਤੇ ਦੁੱਧ ਚੰਗਾ ਕੱਢੀ ਜਾਊਗੀ। ਥਣ ਥੁਣ ਤੇ ਬਾਕੀ ਚੱਡਾ ਇਹਦਾ ਵੀ ਬਹੁਤ ਸਫਾਈਆਂ ਦੇ ਵਿੱਚ ਆ ਗਿਆ ਵਾ। ਤੇ ਆਹ ਕਿਵੇਂ ਭਾਜੀ ਪੰਜਵੇਂ ਨੰਬਰ ਤੇ?
ਹਾਂਜੀ, ਇਹ ਤੋਕੜ ਝੋਟੀ ਜੇ, ਇਹਨੂੰ ਮਹੀਨਾ ਹੋ ਗਿਆ ਜੇ ਬਣੀ ਨੂੰ।
ਅੱਛਾ ਜੀ,
ਆਪਾਂ ਤਾਂ ਖਾਲੀ ਕਰਕੇ ਦਵਾਂਗੇ ਤੁਹਾਨੂੰ।
ਠੀਕ ਹੈ ਠੀਕ ਹੈ ਠੀਕ ਹੈ ਜੀ। ਲਓ ਜੀ, ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਆ ਗਈਆਂ ਵਾ ਤੇ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਬਣੀ ਨੂੰ।
ਹਾਂਜੀ,
ਤੇ ਖੋਲਿਓ ਵੀਰ ਜੀ ਵੀ ਫਿਰ।
ਖੋਲ ਦੋ। ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਛੇ ਲੀਟਰ ਪੱਕਾ ਵਧੀਆ ਠੰਡਾ ਕਰਕੇ।
ਠੀਕ ਹੈ ਜੀ। ਲਓ ਜੀ, ਛੇ ਲੀਟਰ ਜਿਹੜਾ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ।
ਹਾਂਜੀ,
ਤੇ ਪਤਾ ਕੋਈ ਸੱਜਰ ਦਾ ਕਿੰਨਾ ਕੁ ਭਰਿਆ ਨੇ?
ਸੱਜਰ ਨੇ ਗਿਆਰਾਂ ਬਾਰਾਂ ਕਿਲੋ ਦੁੱਧ ਭਰਿਆ ਵਾ।
ਅੱਛਾ ਜੀ,
ਹਾਂ, ਉਹ ਤੁਹਾਨੂੰ ਮੁੰਡਾ ਬਾਹਰ ਚਲਾ ਗਿਆ, ਜਨਾਨੀਆਂ ਕੋਲ ਪੱਠੇ ਨਹੀਂ ਪੈਂਦੇ ਤੇ ਜਨਾਨੀਆਂ ਤੁਹਾਨੂੰ ਪਤਾ ਕੀ ਕਰ ਸਕਦੀਆਂ ਵਾ।
ਠੀਕ ਹੈ ਠੀਕ ਹੈ ਜੀ। ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਲਓ ਜੀ, ਛੇ ਲੀਟਰ ਦੁੱਧ ਇਹਦੇ ਕੋਲ ਤਿਆਰ ਆ। ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਕਵਰ ਕਰਤੀ ਹੈ ਕਰਮ ਵਾਲੀ।
ਲੈ ਆਓ।
ਤੇ ਨੀਲੀ ਰਾਵੀ ਦੇ ਵਿੱਚ ਆ ਗਈ ਆ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ। ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਚੱਡਾ ਵੀ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਵਾ। ਤੇ ਮਿਲਕ ਵੈਂਜ ਲਾਗੇ ਨੂੰ ਚੈੱਕ ਕਰਾਉਂਦੇ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਸ਼ਾਨਦਾਰ ਆ ਗਿਆ ਵਾ।
ਇਹ ਕਿੰਨਵਾਂ ਸੂਆ ਸੂਈ ਹੋਊਗੀ, ਪਹਿਲਾ ਕਿ ਦੂਜਾ?
ਇਹ ਦੂਜਾ ਸੂਆ ਸੂਈ ਜੇ।
ਠੀਕ ਹੈ, ਦੂਸਰਾ ਸੂਆ ਸੂਈ ਜੇ।
ਇਹ ਇੱਕ ਟਾਈਮ ਟੀਕਾ ਲਾਉਂਦੀ ਜੇ ਤੇ ਇੱਕ ਟਾਈਮ ਉਦਾਂ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਉਹ ਦੱਸ ਦੇਣਾ ਚੰਗੀ ਗੱਲ, ਬਾਅਦ 'ਚ ਫਿਰ ਬੰਦਾ ਚੰਗਾ ਨਹੀਂ ਲੱਗਦਾ ਹੈਗਾ, ਠੀਕ ਹੈ ਨੀ ਗੱਲ ਹੈਗੀ।
ਨਹੀਂ ਬਿਲਕੁਲ ਬਿਲਕੁਲ ਜੀ, ਸਿਆਣੀ ਗੱਲ ਹੈ ਜੀ। ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਹੋ ਜਾਂਦਾ ਕੋਈ ਸਾਹਮਣੇ ਤੇ ਨਹੀਂ ਲਵਾ ਸਕਦੀ।
ਤੇ ਹਾਂਜੀ ਹਾਂਜੀ, ਚਲੋ ਅਗਲੇ ਦੇ ਘਰ ਜਾ ਕੇ ਚਲੋ ਨਾ ਵੀ ਲਵਾਵੇ ਤੇ ਵਧੀਆ ਗੱਲ ਆ, ਬਾਕੀ ਦੱਸਿਆ ਚੰਗਾ ਹੁੰਦਾ।
ਹਾਂਜੀ, ਨਾ ਵੀ। ਹਾਂਜੀ, ਆ ਦੱਸਿਆ ਚੰਗਾ ਹੁੰਦਾ ਵਾ।
ਹਾਂਜੀ, ਤੇ ਇਹਦਾ ਬਾਈ ਜੀ ਮੁੱਲ ਫਿਰ?
ਹਾਂਜੀ, ਮੁੱਲ ਤੇ ਇਹਦਾ ਸੱਠ ਹਜ਼ਾਰ ਜੇ, ਤੇ ਚਲੋ ਮਾਨਤਾਨ ਕਰ ਲਾਂਗੇ।
ਅੱਛਾ ਜੀ, ਮੌਕੇ ਤੇ ਕਰ ਦੋ, ਦੱਸ ਦੋ
ਕਰਦੀ ਹੋਣੀ ਕਿ।
ਹੈਂ,
ਨੇ, ਦੱਸ ਦੋ ਜਿੱਥੇ ਛੱਡ ਹੀ ਦੇਣੀ।
ਹੋਰ ਦੋ ਹਜ਼ਾਰ ਕਰਦੀ ਹੈ,
ਨਹੀਂ, ਜਿੰਨਾ ਕੁ ਤੁਹਾਨੂੰ ਜਾਇਜ਼ ਲੱਗਦਾ ਉਨਾ ਕੁ ਛੱਡ ਦੋ।
ਪਚਵੰਜਾ ਹਜ਼ਾਰ ਦੀ ਹਾਂ ਨਾ ਹੀ ਕਰ ਦਾਂਗੇ, ਛੋਟ ਹੀ ਆਊਗੀ।
ਠੀਕ ਆ, ਲਓ ਜੀ, ਪਚਵੰਜਾ ਹਜ਼ਾਰ ਚ ਬਾਈ ਕਹਿੰਦਾ ਕਿ ਛੋਟ ਛੱਪਾ ਹੀ ਕਰਾਂਗੇ ਤੇ ਬਿਲਕੁਲ ਜਿਹੜਾ ਨਾਰਮਲ ਰੇਟ ਪਾਤਾ ਵਾ। ਤੇ ਪਸ਼ੂ ਬਾਈ ਹੁਣਾਂ ਦੇ ਕੋਲ ਚੰਗੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਨੀਲੀ ਚ ਆਉਂਦੀ ਹੈ।
ਹਾਂਜੀ ਹਾਂਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।